ਹੈਲੋ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਲਰਨਿੰਗ ਥਿਊਰੀਜ਼ ਡਿਸਕਸ ਕਰ ਰਹੇ ਸੀ ਸਾਈਕੋਲੋਜੀ ਦੀਆਂ। ਪਿਛਲੀਆਂ ਵੀਡੀਓਜ਼ ਵਿੱਚ ਆਪਾਂ ਦੋ ਥਿਊਰੀਜ਼ ਨੇ ਜਿਹੜੀਆਂ ਉਹ ਕਵਰ ਕਰ ਚੁੱਕੇ ਹਾਂ। ਫਰਸਟ ਥਿਊਰੀ ਹੈਗੀ ਸੀ E.L. ਥੌਰਨਡਾਈਕ the trial and error theory. Second ਹੈਗੀ ਸੀ ਵੁਲਫਗੈਂਗ ਕੋਲਰ ਦੀ, ਕੀ ਨਾਮ ਸੀ ਥਿਊਰੀ ਦਾ? ਇਨਸਾਈਟਫੁਲ ਥਿਊਰੀ ਆਫ ਲਰਨਿੰਗ। ਅੱਜ ਦੀ ਵੀਡੀਓ ਵਿੱਚ ਆਪਾਂ ਤੀਜੀ ਥਿਊਰੀ ਕਵਰ ਕਰਨ ਜਾ ਰਹੇ ਹਾਂ। ਕੀ ਨਾਮ ਹੈ ਥਿਊਰੀ ਦਾ, ਜਿਹੜੀ ਕਿ ਇਵਾਨ ਪੈਵਲੋਵ ਨੇ ਦਿੱਤੀ ਸੀ? ਕਲਾਸੀਕਲ ਕੰਡੀਸ਼ਨਿੰਗ ਥਿਊਰੀ। ਠੀਕ ਹੈ, ਹੈਡਿੰਗ ਬਣਾ ਲਓ ਤੁਸੀਂ, ਕਲਾਸੀਕਲ ਕੰਡੀਸ਼ਨਿੰਗ ਥਿਊਰੀ। ਕਿਹਨੇ ਦਿੱਤੀ ਸੀ ਇਹ? ਇਵਾਨ ਪੈਵਲੋਵ ਨੇ। ਚਲੋ ਸਟਾਰਟ ਕਰਦੇ ਆਪਾਂ ਅੱਜ ਦੀ ਥਿਊਰੀ, ਕਲਾਸੀਕਲ ਕੰਡੀਸ਼ਨਿੰਗ ਥਿਊਰੀ। ਸਭ ਤੋਂ ਪਹਿਲਾਂ ਆਪਾਂ ਇਵਾਨ ਪੈਵਲੋਵ ਬਾਰੇ ਗੱਲ ਕਰਦੇ ਹਾਂ। ਇਵਾਨ ਪੈਵਲੋਵ ਸੀਗੇ ਜਿਹੜੇ ਇੱਕ ਰਸ਼ੀਅਨ ਸਾਈਕੋਲੋਜਿਸਟ ਸੀਗੇ। ਇਹ ਇੱਕ ਰੂਸ ਦੇ ਵਿਗਿਆਨੀ ਸੀਗੇ, ਇਹ ਇੱਕ ਫਿਜ਼ੀਓਲੋਜਿਸਟ ਵੀ ਸੀਗੇ, ਠੀਕ ਹੈ, ਸਰੀਰਕ ਵਿਗਿਆਨੀ ਵੀ ਸੀਗੇ, ਠੀਕ ਹੈ। ਇਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀ 1904 ਵਿੱਚ। ਕਾਦੇ ਵਿੱਚ ਨੋਬਲ ਪ੍ਰਾਈਜ਼ ਮਿਲਿਆ ਸੀ? ਫਿਜ਼ੀਓਲੋਜੀ ਵਿੱਚ, ਠੀਕ ਹੈ। ਇਵਾਨ ਪੈਵਲੋਵ ਨੇ 35 ਡੌਗਸ ਦੇ ਉੱਪਰ ਐਕਸਪੈਰੀਮੈਂਟ ਕੀਤਾ ਸੀ 25 ਸਾਲਾਂ ਦੇ ਅੰਦਰ ਅੰਦਰ, ਠੀਕ ਹੈ। ਇਹਨਾਂ ਨੇ ਦੋ ਬੁੱਕਸ ਦਿੱਤੀਆਂ ਨੇ। ਫਸਟ ਹੈਗੀ ਆ ਕੰਡੀਸ਼ਨਡ ਰਿਫਲੈਕਸਿਸ, ਸੈਕੰਡ ਬੁੱਕ ਹੈਗੀ ਆ ਸਾਈਕੋਪੈਥੋਲੋਜੀ ਐਂਡ ਸਾਈਕੈਟਰੀ। ਇਹ ਦੋ ਬੁੱਕਸ ਵੈਰੀ ਇੰਪੋਰਟੈਂਟ ਬੁੱਕਸ ਨੇ ਜਿਹੜੀਆਂ ਕਿ ਇਵਾਨ ਪੈਵਲੋਵ ਨੇ ਲਿਖੀਆਂ ਸੀ, ਠੀਕ ਹੈ। ਅੱਗੇ ਜਿਹੜੀ ਇਹਨਾਂ ਨੇ ਥਿਊਰੀ ਦਿੱਤੀ ਹੈ ਕਲਾਸੀਕਲ ਕੰਡੀਸ਼ਨਿੰਗ ਥਿਊਰੀ, ਇਹਦੇ ਹੋਰ ਨਾਮ ਵੀ ਨੇ, ਅਦਰ ਨੇਮਸ ਕਿਹੜੇ ਕਿਹੜੇ ਨੇ ਜਿਹੜੇ ਇਸ ਥਿਊਰੀ ਨੂੰ ਦਿੱਤੇ ਜਾਂਦੇ ਨੇ। ਫਸਟ ਹੈਗਾ ਜਿਵੇਂ ਸਟਿਮੂਲਸ ਰਿਸਪੌਂਸ ਥਿਊਰੀ, ਠੀਕ ਹੈ, ਸਟਿਮੂਲਸ ਰਿਸਪੌਂਸ ਥਿਊਰੀ ਵੀ ਇਸ ਨੂੰ ਕਿਹਾ ਜਾਂਦਾ, ਕੰਡੀਸ਼ਨਲ ਰਿਸਪੌਂਸ ਥਿਊਰੀ ਵੀ ਕਿਹਾ ਜਾਂਦਾ ਹੈ ਇਸ ਨੂੰ, ਐਂਡ ਕੰਡੀਸ਼ਨਡ ਰਿਫਲੈਕਸ ਥਿਊਰੀ ਵੀ ਕਿਹਾ ਜਾਂਦਾ ਹੈ। ਇਹਦੇ ਅਦਰ ਨੇਮਸ ਨੇ। ਕਈ ਵਾਰ ਪੇਪਰ ਵਿੱਚ ਕੁਐਸਚਨ ਹੈ ਜਿਹੜਾ ਇਹ ਪੁੱਛਿਆ ਜਾ ਸਕਦਾ ਹੈ ਕਿ ਕਲਾਸੀਕਲ ਕੰਡੀਸ਼ਨਿੰਗ ਥਿਊਰੀ ਦੇ ਅਦਰ ਨੇਮਸ ਦੱਸੋ, ਠੀਕ ਹੈ। ਕਈ ਵਾਰ ਤੁਹਾਨੂੰ ਚਾਰ ਆਪਸ਼ਨਸ ਦੇ ਦੇਣਗੇ, ਤਿੰਨ ਉਹਨਾਂ ਵਿੱਚੋਂ ਗਲਤ, ਇੱਕ ਰਾਈਟ ਆਪਸ਼ਨ ਦੇ ਦੇਣਗੇ ਕਿ ਇਹਨਾਂ ਵਿੱਚੋਂ ਕਲਾਸੀਕਲ ਕੰਡੀਸ਼ਨਿੰਗ ਦਾ ਅਦਰ ਨੇਮ ਚੁਣੋ। ਉਹਦੇ ਵਿੱਚੋਂ ਤੁਹਾਨੂੰ ਇੱਕ ਆਪਸ਼ਨ ਹੈ ਜਿਹੜੀ ਉਹ ਰਾਈਟ ਦੇ ਦੇਣਗੇ, ਉਹ ਤੁਸੀਂ ਚੂਜ਼ ਕਰਨੀ ਹੋਊ, ਠੀਕ ਹੈ। ਇਦਾਂ ਦੇ ਕੁਐਸਚਨ ਤੁਹਾਨੂੰ ਪੇਪਰ ਵਿੱਚ ਬਣ ਸਕਦੇ ਨੇ। ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਇੰਪੋਰਟੈਂਟ ਪੁਆਇੰਟ ਪਾ ਕੇ ਵਧੀਆ ਤਰੀਕੇ ਨਾਲ ਨੋਟ ਕਰ ਲਿਆ ਕਰੋ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਐਕਸਪੈਰੀਮੈਂਟ ਦੀ, ਕਲਾਸੀਕਲ ਕੰਡੀਸ਼ਨਿੰਗ ਥਿਊਰੀ ਦੇ ਐਕਸਪੈਰੀਮੈਂਟ ਦੀ, ਕਿ ਕੀ ਉਹਨਾਂ ਨੇ ਐਕਸਪੈਰੀਮੈਂਟ ਇਸ ਥਿਊਰੀ ਵਿੱਚ ਕੀਤਾ ਸੀ, ਠੀਕ ਹੈ। ਉਹਨਾਂ ਨੇ ਡੌਗ ਤੇ ਐਕਸਪੈਰੀਮੈਂਟ ਕੀਤਾ ਸੀ। ਇਸ ਥਿਊਰੀ ਵਿੱਚ ਜ਼ਿਆਦਾਤਰ ਉਹਨਾਂ ਨੇ ਸਟਿਮੂਲਸ ਰਿਸਪੌਂਸ ਦੀ ਗੱਲ ਕੀਤੀ ਆ, ਠੀਕ ਹੈ, ਸਟਿਮੂਲਸ ਤੇ ਰਿਸਪੌਂਸ ਦੀ ਗੱਲ ਕੀਤੀ ਆ। ਹੁਣ ਤੁਸੀਂ ਕਹੋਗੇ ਕਿ ਸਟਿਮੂਲਸ ਕੀ ਹੁੰਦਾ, ਸਟਿਮੂਲਸ ਕੀ ਹੁੰਦਾ? ਹਾਂਜੀ, ਤਾਂ ਸਟਿਮੂਲਸ ਹੁੰਦਾ ਕਿ ਕੋਈ ਵੀ ਚੀਜ਼ ਜਿਹੜੀ ਕਿ ਆਪਾਂ ਨੂੰ ਐਕਟਿਵ ਕਰੇ, ਯਾਨੀ ਕਿ ਕਿਰਿਆਸ਼ੀਲ ਕਰੇ, ਠੀਕ ਹੈ, ਆਪਣੇ ਵੱਲ ਅਟਰੈਕਟ ਕਰੇ, ਉਹ ਕੀ ਹੁੰਦਾ? ਸਟਿਮੂਲਸ।
ਜਿਹਨੂੰ ਦੇਖ ਕੇ ਆਪਾਂ ਐਕਟਿਵ ਹੋ ਜਾਈਏ, ਕਿਰਿਆਸ਼ੀਲ ਹੋ ਜਾਈਏ, ਉਹ ਕੀ ਹੁੰਦਾ? ਸਟਿਮੂਲਸ ਐਂਡ ਰਿਸਪੌਂਸ। ਉਸ ਸਟਿਮੂਲਸ ਨੂੰ ਦੇਖ ਕੇ ਆਪਾਂ ਜੋ ਵੀ ਰਿਐਕਟ ਕਰਾਂਗੇ, ਠੀਕ ਹੈ, ਉਹ ਕੀ ਹੁੰਦਾ? ਰਿਸਪੌਂਸ, ਠੀਕ ਹੈ। ਸਮਝ ਲੱਗ ਗਈ ਸਟਿਮੂਲਸ ਤੇ ਰਿਸਪੌਂਸ ਕੀ ਹੁੰਦਾ? ਠੀਕ ਹੈ। ਅੱਗੇ ਅੱਗੇ ਆਪਾਂ ਗੱਲ ਕਰਦੇ ਹਾਂ ਐਕਸਪੈਰੀਮੈਂਟ ਦੀ। ਐਕਸਪੈਰੀਮੈਂਟ ਉਹਨਾਂ ਨੇ ਕੀ ਕੀਤਾ ਸੀ? ਕੁੱਤੇ ਨੂੰ ਉਹਨਾਂ ਨੇ ਇੱਕ ਸਟੈਂਡ ਨਾਲ ਬੰਨ੍ਹ ਦਿੱਤਾ। ਉਸ ਭੋਜਨ ਨੂੰ ਦੇਖ ਕੇ ਕੁੱਤਾ ਕੀ ਹੈ, ਸਟਿਮੂਲੇਟ ਹੋ ਜਾਂਦਾ ਸੀ, ਠੀਕ ਹੈ। ਉਹ ਭੋਜਨ ਕੀ ਸੀ? ਇੱਕ ਸਟਿਮੂਲਸ ਸੀ। ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਲਾਰਾਂ ਵਗ ਰਹੀਆਂ ਸੀ, ਉਹ ਕੀ ਸੀ? ਇੱਕ ਰਿਸਪੌਂਸ ਸੀ, ਠੀਕ ਹੈ। ਉਸ ਤੋਂ ਬਾਅਦ ਬਾਰ-ਬਾਰ ਉਸ ਐਕਸਪੈਰੀਮੈਂਟ ਨੂੰ ਦੁਹਰਾਇਆ ਗਿਆ, ਬਾਰ-ਬਾਰ ਉਸ ਦੇ ਅੱਗੇ ਬੈਲ ਜਿਹੜੀ ਵਜਾਈ ਗਈ ਤੇ ਜਿਹਦੇ ਨਾਲ ਕਿ ਕੁੱਤਾ ਕੀ ਸੀ, ਐਕਟਿਵ ਨਹੀਂ ਸੀ ਹੁੰਦਾ। ਜਦੋਂ ਉਸ ਦੇ ਅੱਗੇ ਭੋਜਨ ਪੇਸ਼ ਕੀਤਾ ਜਾਂਦਾ ਸੀ, ਉਦੋਂ ਕੀ ਹੈ, ਉਹ ਸਟਿਮੂਲੇਟ ਹੋ ਜਾਂਦਾ ਸੀ, ਠੀਕ ਹੈ। ਉਸਦੇ ਮੂੰਹ ਵਿੱਚ ਲਾਰਾਂ ਸੀ ਜਿਹੜੀਆਂ, ਉਹ ਵਗਣ ਲੱਗ ਜਾਂਦੀਆਂ ਸੀ। ਇਸੇ ਤਰ੍ਹਾਂ ਹੀ ਬਾਰ-ਬਾਰ ਉਸ ਐਕਸਪੈਰੀਮੈਂਟ ਨੂੰ ਕੀ ਹੈ, ਕੰਟੀਨਿਊ ਕੀਤਾ ਗਿਆ ਇਵਾਨ ਪੈਵਲੋਵ ਦੇ ਦੁਆਰਾ। ਇੱਕ ਇੱਕ ਕੁੱਤੇ ਅੱਗੇ ਸਭ ਤੋਂ ਪਹਿਲਾਂ ਬੈਲ ਵਜਾਈ ਜਾਂਦੀ ਸੀ, ਉਸ ਤੋਂ ਬਾਅਦ ਕੀ ਹੈ, ਉਸਨੂੰ ਭੋਜਨ ਪੇਸ਼ ਕੀਤਾ ਜਾਂਦਾ ਸੀ, ਠੀਕ ਹੈ। ਭੋਜਨ ਨੂੰ ਦੇਖ ਕੇ ਕੁੱਤੇ ਦੇ ਮੂੰਹ ਵਿੱਚ ਸਲਾਈਵਾ ਆਉਣਾ ਜਿਹੜਾ ਸ਼ੁਰੂ ਹੋ ਜਾਂਦਾ ਸੀ, ਠੀਕ ਹੈ। ਬਾਰ-ਬਾਰ ਕੰਟੀਨਿਊ ਕਰਨ ਤੇ ਇਸ ਐਕਸਪੈਰੀਮੈਂਟ ਲਾਸਟ ਤੇ ਕੀ ਹੋਇਆ ਕਿ ਜਦੋਂ ਕਿ ਕੁੱਤੇ ਨੂੰ ਪਤਾ ਲੱਗ ਗਿਆ ਕਿ ਇਸ ਬੈਲ ਦੇ ਵਜਾਉਣ ਨਾਲ ਕੀ ਹੈ, ਮੈਨੂੰ ਭੋਜਨ ਹੈ ਜਿਹੜਾ ਦਿੱਤਾ ਜਾਂਦਾ, ਠੀਕ ਹੈ। ਉਹ ਕੀ ਸੀ, ਜਦੋਂ ਇਵਾਨ ਪੈਵਲੋਵ ਦੁਆਰਾ ਉਹ ਬੈਲ ਸੀ ਜਿਹੜੀ ਵਜਾਈ ਗਈ, ਤਾਂ ਉਸ ਬੈਲ ਦੇ ਵੱਜਣ ਨਾਲ ਹੀ ਕੀ ਸੀ, ਕੁੱਤੇ ਦੇ ਮੂੰਹ ਵਿੱਚ ਸਲਾਈਵਾ ਆਉਣਾ ਜਿਹੜਾ ਸ਼ੁਰੂ ਹੋ ਗਿਆ ਸੀ, ਲਾਰਾਂ ਵਗਣੀਆਂ ਸ਼ੁਰੂ ਹੋ ਗਈਆਂ ਸੀ, ਠੀਕ ਹੈ। ਇਹ ਕੀ ਹੈ ਕਿ ਉਸਨੂੰ ਪਤਾ ਲੱਗ ਗਿਆ। ਜਿਵੇਂ ਆਪਾਂ ਐਗਜ਼ਾਮਪਲ ਵਜੋਂ ਲਈਏ ਕਿ ਆਪਾਂ ਕਿਸੇ ਵੀ ਆਪਣੇ ਘਰ ਕੋਈ ਵੀ ਕੁੱਤਾ ਆਉਂਦਾ, ਠੀਕ ਹੈ, ਜਾਂ ਫਿਰ ਆਪਾਂ ਕਿਸੇ ਵੀ ਬਾਹਰ ਕੁੱਤੇ ਨੂੰ ਰੋਟੀ ਪਾ ਕੇ ਆਉਂਦੇ ਹਾਂ, ਠੀਕ ਹੈ, ਡੇਲੀ ਆਪਾਂ ਜਾਂਦੇ ਹਾਂ, ਤਾਂ ਇੱਕ ਦੋ ਦਿਨ ਉਸ ਕੁੱਤੇ ਨੂੰ ਆਪਾਂ ਰੋਟੀ ਪਾ ਕੇ ਆਵਾਂਗੇ, ਡੇਲੀ ਜਾਵਾਂਗੇ, ਤਾਂ ਕੀ ਆ, ਉਹ 3-4 ਦਿਨਾਂ ਬਾਅਦ ਜਾਂ ਫਿਰ 5-6 ਦਿਨਾਂ ਬਾਅਦ ਕੀ ਹੈ, ਉਹ ਪਹਿਲਾਂ ਹੀ ਆਪਾਂ ਨੂੰ ਦੂਰ ਤੋਂ ਹੀ ਦੇਖਣ ਲੱਗ ਜੂਗਾ ਕਿ ਕੋਈ ਆਊਗਾ, ਮੈਨੂੰ ਰੋਟੀ ਪਾ ਕੇ ਜਾਊਗਾ, ਠੀਕ ਹੈ। ਉਸ ਕੁੱਤੇ ਨੂੰ ਪਤਾ ਲੱਗਣ ਲੱਗ ਜਾਂਦਾ ਕਿ ਮੈਨੂੰ ਰੋਜ਼ ਰੋਟੀ ਪਾ ਕੇ ਜਾ ਰਿਹਾ, ਠੀਕ ਹੈ। ਉਸੇ ਤਰ੍ਹਾਂ ਹੀ ਉਸ ਕੁੱਤੇ ਨੂੰ ਪਤਾ ਲੱਗ ਗਿਆ ਕਿ ਸਭ ਤੋਂ ਪਹਿਲਾਂ ਬੈਲ ਵਜਾਈ ਜਾਂਦੀ ਹੈ, ਇਸ ਬੈਲ ਦੇ ਵਜਾਉਣ ਨਾਲ ਹੀ ਮੈਨੂੰ ਭੋਜਨ ਹੈ ਜਿਹੜਾ ਉਹ ਪੇਸ਼ ਕੀਤਾ ਜਾਂਦਾ, ਠੀਕ ਹੈ। ਤਾਂ ਲਾਸਟ 'ਤੇ ਕੀ ਹੋਇਆ, ਉਸ ਬੈਲ ਦੇ ਵਜਾਉਣ ਨਾਲ ਹੀ ਉਸਦੇ ਮੂੰਹ ਵਿੱਚ ਸਲਾਈਵਾ ਜਿਹੜਾ ਆਉਣਾ ਸ਼ੁਰੂ ਹੋ ਗਿਆ, ਲਾਰਾਂ ਵਗਣੀਆਂ ਉਸਦੇ ਮੂੰਹ ਵਿੱਚ ਸ਼ੁਰੂ ਹੋ ਗਈਆਂ, ਠੀਕ ਹੈ। ਸਟਾਰਟਿੰਗ ਟਾਈਮ ਵਿੱਚ ਕੀ ਸੀ ਐਕਸਪੈਰੀਮੈਂਟ ਦੇ ਕਿ ਅਨਕੰਡੀਸ਼ਨਲੀ ਉਸਦਾ ਸਟਿਮੂਲਸ ਸੀ ਤੇ ਅਨਕੰਡੀਸ਼ਨਲੀ ਰਿਸਪੌਂਸ ਸੀ, ਯਾਨੀ ਕਿ ਬੈਲ ਵਜਾਉਣ 'ਤੇ ਉਸਨੂੰ ਭੋਜਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸਨੇ ਈਟ ਕਰਨਾ, ਉਹ ਕੀ ਸੀ? ਰਿਸਪੌਂਸ ਸੀ ਉਹਦਾ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਨਿਊਟਰਲ ਸਟਿਮੂਲਸ, ਯਾਨੀ ਕਿ ਉਸਦੇ ਅੱਗੇ ਸਿਰਫ ਇਕੱਲੀ ਬੈਲ ਵਜਾਈ ਗਈ। ਇਸ ਐਕਸਪੈਰੀਮੈਂਟ ਦੇ ਦੌਰਾਨ ਡਿਊਰਿੰਗ ਕੀ ਹੈ, ਉਸਦੇ ਅੱਗੇ ਇਕੱਲੀ ਬੈਲ ਵਜਾਈ ਗਈ, ਤਾਂ ਕੀ ਸੀ, ਉਸ ਕੁੱਤੇ ਨੂੰ ਹਲੇ ਨਹੀਂ ਸੀ ਪਤਾ ਕਿ ਉਸ ਬੈਲ ਵੱਜਣ ਦੇ ਬਾਅਦ ਮੈਨੂੰ ਭੋਜਨ ਦਿੱਤਾ ਜਾਂਦਾ। ਉਸ ਤੋਂ ਬਾਅਦ ਕੀ ਹੈ, ਉਸਨੇ ਕੋਈ ਵੀ ਰਿਸਪੌਂਸ ਨਹੀਂ ਕੀਤਾ। ਨਿਊਟਰਲ ਸਟਿਮੂਲਸ ਤੇ ਕੀ ਹੈ, ਉਸਦਾ ਨੋ ਰਿਸਪੌਂਸ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਕੰਡੀਸ਼ਨਲ ਸਟਿਮੂਲਸ ਐਂਡ ਉਸ ਦਾ ਰਿਸਪੌਂਸ ਕੀ ਹੈ ਫਿਰ ਤੋਂ? ਅਨਕੰਡੀਸ਼ਨਲ, ਠੀਕ ਹੈ। ਕੰਡੀਸ਼ਨਲ ਯਾਨੀ ਕਿ ਬੈਲ ਵਜਾਉਣ ਤੋਂ ਬਾਅਦ ਕੀ ਹੈ, ਉਸਨੂੰ ਭੋਜਨ ਦਿੱਤਾ ਗਿਆ, ਬਟ ਕੀ ਹੈ, ਉਸ ਦਾ ਰਿਸਪੌਂਸ ਅਨਕੰਡੀਸ਼ਨਲ ਰਿਸਪੌਂਸ ਹੀ ਹੈ ਕਿ ਭੋਜਨ ਨੂੰ ਦੇਖਣ ਤੋਂ ਬਾਅਦ ਹੀ ਉਸਦੇ ਮੂੰਹ ਵਿੱਚ ਸਲਾਈਵਾ ਆਉਣਾ ਸ਼ੁਰੂ ਹੋਇਆ। ਐਂਡ ਇਸੇ ਐਕਸਪੈਰੀਮੈਂਟ ਨੂੰ ਕੰਟੀਨਿਊ ਕਰਨ ਦੇ ਬਾਅਦ ਲਾਸਟ 'ਤੇ ਕੀ ਹੋਇਆ ਕਿ ਉਸਦਾ ਸਟਿਮੂਲਸ ਸੀ ਜਿਹੜਾ ਉਹ ਕੰਡੀਸ਼ਨਰ ਸੀ, ਰਿਸਪੌਂਸ ਵੀ ਕੀ ਸੀ? ਕੰਡੀਸ਼ਨਲ ਹੀ ਸੀ। ਯਾਨੀ ਕਿ ਜਦੋਂ ਉਸਦੇ ਅੱਗੇ ਬੈਲ ਵਜਾਈ ਗਈ ਤਾਂ ਉਸਨੂੰ ਪਤਾ ਲੱਗ ਗਿਆ ਕਿ ਇਸ ਬੈਲ ਵਜਾਉਣ ਤੋਂ ਬਾਅਦ ਹੀ ਮੈਨੂੰ ਭੋਜਨ ਹੈ ਜਿਹੜਾ ਦਿੱਤਾ ਜਾਂਦਾ। ਤਾਂ ਉਹ ਕੀ ਹੈ, ਰਿਸਪੌਂਸ ਉਹਨੇ ਕਿੱਦਾਂ ਦਾ ਕੀਤਾ ਕਿ ਉਸਦੇ ਬੈਲ ਵੱਜਣ ਦੇ ਸਾਰ ਹੀ ਉਸਦੇ ਮੂੰਹ ਵਿੱਚ ਕੀ ਹੈ, ਸਲਾਈਵਾ ਆਉਣਾ ਸ਼ੁਰੂ ਹੋ ਗਿਆ, ਠੀਕ ਹੈ। ਯਾਨੀ ਕਿ ਉਹ ਬੈਲ ਵੱਜਣ ਦੇ ਨਾਲ ਹੀ ਕੀ ਹੈ, ਉਹ ਐਕਟਿਵ ਹੋ ਗਿਆ ਕਿ ਮੈਨੂੰ ਹੁਣ ਭੋਜਨ ਮਿਲੂਗਾ, ਠੀਕ ਹੈ। ਉਸ ਹਿਸਾਬ ਨਾਲ ਹੀ ਉਸਦੇ ਮੂੰਹ ਵਿੱਚ ਕੀ ਹੈ, ਸਲਾਈਵਾ ਵਗਣਾ ਸ਼ੁਰੂ ਹੋ ਗਿਆ। ਇਹ ਸੀਗੀ ਤੁਹਾਡੀ ਥਰਡ ਲਰਨਿੰਗ ਥਿਊਰੀ ਇਵਾਨ ਪੈਵਲੋਵ ਦੀ, ਕਲਾਸੀਕਲ ਕੰਡੀਸ਼ਨਿੰਗ ਥਿਊਰੀ, ਜਿਹਦੇ ਵਿੱਚ ਉਹਨਾਂ ਨੇ ਸਟਿਮੂਲਸ ਤੇ ਰਿਸਪੌਂਸ ਬਾਰੇ ਗੱਲ ਕੀਤੀ ਹੈ, ਠੀਕ ਹੈ। ਸਟਾਰਟਿੰਗ ਵਿੱਚ ਅਨਕੰਡੀਸ਼ਨਲ ਹੀ ਉਸਦਾ ਸਟਿਮੂਲਸ ਹੁੰਦਾ ਤੇ ਅਨਕੰਡੀਸ਼ਨਲੀ ਡੌਗ ਦਾ ਰਿਸਪੌਂਸ ਹੁੰਦਾ। ਲਾਸਟ ਤੇ ਐਕਸਪੈਰੀਮੈਂਟ ਚੱਲਦਾ ਜਾਂਦਾ, ਬਟ ਲਾਸਟ ਤੇ ਕੀ ਹੋਇਆ? ਕੰਡੀਸ਼ਨਲ ਸਟਿਮੂਲਸ ਹੋ ਗਿਆ ਐਂਡ ਕੰਡੀਸ਼ਨਲੀ ਰਿਸਪੌਂਸ ਹੋ ਗਿਆ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਨੈਕਸਟ ਥਿਊਰੀ, ਫੋਰਥ ਥਿਊਰੀ ਨੂੰ ਆਪਾਂ ਨੈਕਸਟ ਵੀਡੀਓ ਵਿੱਚ ਡਿਸਕਸ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਲੇਟੈਸਟ ਅਪਡੇਟ ਪਤਾ ਹੋਵੇਗੀ ਕਿ ਦਸੰਬਰ ਜਾਂ ਫਿਰ ਜਨਵਰੀ ਦੇ ਵਿੱਚ PSTET ਆ ਜਿਹੜਾ ਉਹ ਕੰਡਕਟ ਕਰਵਾਇਆ ਜਾ ਸਕਦਾ। PSTET union ਆ ਜਿਹੜੀ ਉਹ ਸਰਕਾਰ ਤੋਂ ਮੰਗ ਕਰ ਰਹੀ ਆ ਕਿ ਮਾਸਟਰ ਕੇਡਰ ਤੇ ETT cadre ਕੱਢਣ ਤੋਂ ਪਹਿਲਾਂ PSTET conduct ਕਰਵਾਇਆ ਜਾਵੇ, ਠੀਕ ਹੈ। ਤਾਂ ਉਸ ਤਰੀਕੇ ਨਾਲ ਹੀ ਤੁਸੀਂ ਆਪਣੀ ਤਿਆਰੀ ਦਸੰਬਰ ਜਨਵਰੀ ਤੱਕ ਵਧੀਆ ਤਰੀਕੇ ਨਾਲ ਕਰਨੀ ਹੈ, ਠੀਕ ਹੈ। ਜਿਵੇਂ ਕਿ ਮੈਂ ਤੁਹਾਨੂੰ ਅੱਜ ਇਹ ਥਿਊਰੀ ਪੜ੍ਹਾਈ ਆ, ਠੀਕ ਹੈ, ਉਸੇ ਤਰ੍ਹਾਂ ਹੀ ਜਿਹੜਾ ਵੀ ਟੌਪਿਕ ਮੈਂ ਤੁਹਾਨੂੰ ਪੜ੍ਹਾਉਂਗੀ ਉਸ ਦੇ ਨਾਲ ਕੀ ਹੈ, ਉਸ ਦੇ MCQ ਤੁਹਾਨੂੰ ਜ਼ਰੂਰ ਦਿੱਤੇ ਜਾਣਗੇ, ਠੀਕ ਹੈ। ਇਸੇ ਤਰ੍ਹਾਂ ਕੀ ਹੈ, ਤੁਹਾਡਾ ਉਸ ਟੌਪਿਕ ਦੇ ਵਿੱਚੋਂ ਕੋਈ ਵੀ ਡਾਊਟ ਹੈ ਜਿਹੜਾ, ਜਾਂ ਫਿਰ ਤੁਹਾਨੂੰ ਇਹ ਹੈ ਕਿ ਇਸ ਟੌਪਿਕ ਦੇ ਵਿੱਚੋਂ ਕੁਐਸਚਨ ਕਿਵੇਂ ਪੁੱਛੇ ਜਾਣਗੇ, ਠੀਕ ਹੈ, ਬਹੁਤ ਕੁਛ ਮਨ ਦੇ ਵਿੱਚ ਚੱਲ ਰਿਹਾ ਹੁੰਦਾ ਜਦੋਂ ਕਿ ਪੇਪਰ ਨਜ਼ਦੀਕ ਆ ਜਾਂਦਾ, ਤਾਂ ਕੀ ਆ, ਇਸ ਦੇ ਨਾਲ ਹੀ ਤੁਹਾਨੂੰ MCQs ਨੇ ਜਿਹੜੇ ਉਹ ਵੀ ਇਸ ਦੇ ਨਾਲ ਹੀ ਪ੍ਰੋਵਾਈਡ ਕਰਵਾਏ ਜਾਣਗੇ, ਠੀਕ ਹੈ। ਤਾਂ ਕੀ ਹੈ, ਤੁਸੀਂ ਆਪਣੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਸਕੋ। ਇਹਦੇ ਨਾਲ ਕਿ ਤੁਹਾਡਾ ਟੌਪਿਕ ਹੈ ਜਿਹੜਾ ਹੋਰ ਵੀ ਵਧੀਆ ਤਰੀਕੇ ਨਾਲ ਕਵਰ ਹੋ ਜਾਊਗਾ। ਕਈ ਵਾਰ ਆਪਾਂ ਟੌਪਿਕ ਪੜ੍ਹਨ ਤੋਂ ਬਾਅਦ, ਥਿਊਰੀ ਪੜ੍ਹਨ ਤੋਂ ਬਾਅਦ ਇਹ ਸੋਚਦੇ ਹਾਂ ਕਿ ਇਸ ਟੌਪਿਕ ਦੇ ਵਿੱਚੋਂ MCQs paper ਵਿੱਚ ਕੁਐਸਚਨ ਕਿਵੇਂ ਪੁੱਛਿਆ ਜਾਊਗਾ, ਠੀਕ ਹੈ। ਬਹੁਤ ਸਾਰੇ ਬੱਚਿਆਂ ਦੇ ਮਨ ਵਿੱਚ ਇਹ ਸਵਾਲ ਪੈਦਾ ਹੁੰਦਾ ਕਿ ਇਸ ਟੌਪਿਕ ਨੂੰ ਪੜ੍ਹਨ ਤੋਂ ਬਾਅਦ ਇਸ ਵਿੱਚੋਂ ਕੁਐਸਚਨ ਕਿਵੇਂ ਦੇ ਆਉਣਗੇ, ਠੀਕ ਹੈ। ਤਾਂ ਤੁਹਾਡਾ ਇਹ ਸੋਲਿਊਸ਼ਨ ਹੈ ਜਿਹੜਾ ਉਹ ਵੀ ਮੈਂ ਕੱਢ ਦਿੱਤਾ ਕਿ ਇਸ ਟੌਪਿਕ ਨੂੰ ਪੜ੍ਹਾਉਣ ਤੋਂ ਬਾਅਦ ਮੈਂ ਉਸਦੇ MCQs ਵੀ ਨਾਲ ਹੀ ਸੋਲਵ ਕਰਵਾ ਦਿਆ ਕਰੂੰਗੀ, ਠੀਕ ਹੈ। ਸੋ ਨੈਕਸਟ ਵੀਡੀਓ ਵਿੱਚ ਆਪਾਂ ਨੈਕਸਟ ਟੌਪਿਕ ਦੇ ਨਾਲ ਮਿਲਦੇ ਹਾਂ। ਧੰਨਵਾਦ।